ਹਾਂਜੀ, ਪਹਿਲਾਂ ਤਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੀ YouTube family ਨੂੰ। ਅੱਜ ਤੁਹਾਡੇ ਵਾਸਤੇ ਸਪੈਸ਼ਲ ਮੈਂ ਡਿਜੀਟਲ ਪ੍ਰਿੰਟ ਦੇ suit with pure original muslin ਦਾ ਦੁਪੱਟਾ, ਪਿਓਰ ਓਰੀਜਨਲ ਮੋਡਲ ਦਾ ਦੁਪੱਟਾ। ਜਿਹੜਾ ਪਿਓਰ ਦਾ ਦੁਪੱਟਾ ਜਿਹੜੇ ਲਾਈਕ ਨਹੀਂ ਕਰਦੇ, ਉਹਨਾਂ ਵਾਸਤੇ ਸੂਟ ਸਪੈਸ਼ਲ ਰਹਿਣ ਵਾਲੇ ਆ ਇਹ। ਜਿਹੜੇ ਪਿਓਰ ਦੁਪੱਟੇ ਤੋਂ ਜਿਨ੍ਹਾਂ ਦਾ ਮਨ ਅੱਕ ਗਿਆ ਵੀ ਭਾਜੀ ਪਿਓਰ ਦੁਪੱਟਾ ਨਹੀਂ ਲੈਣਾ, ਉਹ ਉਹਨਾਂ ਵਾਸਤੇ ਆਈਟਮਾਂ ਇਹੋ ਜਿਹੀਆਂ ਲੈ ਕੇ ਆਇਆ ਮੈਂ। ਡਿਜੀਟਲ ਪ੍ਰਿੰਟ ਆਇਆ, ਮੇਰੀਆਂ ਮਾਤਾਵਾਂ ਵਾਸਤੇ ਵੀ ਆਏ ਆ, ਜਿਹੜੇ ਪੰਜਾਹ ਸਾਲ ਤੋਂ ਪਲੱਸ ਦੇ ਏਜ ਦੇ ਆ ਉਹਨਾਂ ਵਾਸਤੇ ਵੀ ਮੈਂ ਲੈ ਕੇ ਆਇਆ ਤੇ ਗਰਲਿਸ਼ ਲੁੱਕ 'ਚ ਵੀ ਲੈ ਕੇ ਆਇਆ। ਤਿੰਨ ਡਿਜ਼ਾਈਨ ਮੈਂ ਲੈ ਕੇ ਆਇਆ ਜੀ, ਥੋੜਾ ਜਿਹਾ ਓਲਡ ਏਜ ਦੇ ਲਈ, ਜਿਵੇਂ ਕੋਈ ਪੰਜਾਹ ਸਾਲ ਤੋਂ ਪਲੱਸ ਹੈ ਉਹ ਵੇਅਰ ਕਰ ਸਕਦਾ। ਚਾਰ ਡਿਜ਼ਾਈਨ ਲੈ ਕੇ ਆਇਆ ਮੈਂ ਕੁੜੀਆਂ ਲਈ। ਸਪੈਸ਼ਲ ਪੀਸ ਆਏ ਨੇ, ਡਿਜੀਟਲ ਪ੍ਰਿੰਟ ਨੇ, ਨਾਲ ਵਿਦ ਮਸਲੀਨ ਦੇ ਦੁਪੱਟੇ ਨੇ, ਬਿਊਟੀਫੁਲ ਆਰਟੀਕਲ ਨੇ। ਵੀਡੀਓ ਮੇਰੀ ਲਾਸਟ ਤੱਕ ਦੇਖਿਓ, ਸਭ ਨੂੰ ਬੇਨਤੀ ਹੈ। ਪਹਿਲਾਂ ਤਾਂ ਸਭ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਅਗਰ ਤੁਹਾਨੂੰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਲੋ, ਪਹਿਲਾ ਡਿਜ਼ਾਈਨ ਚੈੱਕ ਕਰੋ ਹੁਣ, ਸਪੈਸ਼ਲ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ ਅਲਟੀਮੇਟ। ਵੀਡੀਓ ਲਾਸਟ ਤੱਕ ਦੇਖਿਓ ਬਸ। ਆ ਲਓ, ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ, ਠੀਕ ਹੈ। ਸਪੈਸ਼ਲ ਪੀਸ ਲੈ ਕੇ ਆਇਆ ਪਿਓਰ ਕਾਟਨ। ਜਿਨ੍ਹਾਂ ਨੇ ਪ੍ਰੀਮੀਅਮ ਕੁਆਲਿਟੀ ਲੈਣੀ ਹੈ, ਬ੍ਰਾਂਡਡ ਸੂਟ ਲੈਣੇ ਆ, ਤਾਂ ਸਭ ਤੋਂ ਬੈਸਟ ਆਰਟੀਕਲ ਲੈ ਕੇ ਆਇਆ। ਪਹਿਲਾਂ ਤਾਂ ਲੋਗੋ ਚੈੱਕ ਕਰੋ, ਆ ਬ੍ਰਾਂਡ ਦਾ ਲੋਗੋ ਲੱਗਿਆ ਹੋਇਆ। Special pure cotton premium quality digital printing, front ਔਰ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ। ਬਾਜੂ ਤੇ ਪ੍ਰਿੰਟ ਬਹੁਤ ਸੋਹਣਾ ਕਰਿਆ ਹੋਇਆ, ਡਿਜੀਟਲ ਪ੍ਰਿੰਟ। ਜਿਹੜਾ ਕਲਰ ਮੈਂਨੇ ਖੋਲਿਆ ਸਪੈਸ਼ਲ, ਬੜਾ ਪਿਆਰਾ ਮਿਲਕੀ ਵਾਈਟ ਜਿਹਾ ਕਲਰ ਹੈ, ਕਰੀਮ ਜਿਹਾ। ਔਰ ਦੁਪੱਟਾ ਓਰੀਜਨਲ ਮਸਲੀਨ ਦਾ ਦੁਪੱਟਾ। ਜਿਹੜੇ ਪਿਓਰ ਦੁਪੱਟੇ ਤੋਂ ਜਿਨ੍ਹਾਂ ਦਾ ਮਨ ਅੱਕ ਗਿਆ ਵੀ ਭਾਜੀ ਪਿਓਰ ਦੁਪੱਟਾ ਨਹੀਂ ਲੈਣਾ, ਉਹਨਾਂ ਲਈ ਸਪੈਸ਼ਲ ਪੀਸ ਨੇ ਇਹ। ਆ ਚੈੱਕ ਕਰੋ, ਪ੍ਰਾਈਸ ਵੀ ਬਿਲਕੁਲ ਰੀਜ਼ਨੇਬਲ। ਚਾਰ ਰੰਗ ਨੇ, ਡਿਜ਼ਾਈਨ ਇੱਕ ਤੋਂ ਇੱਕ ਨੇ। ਆ ਚਾਰੇ ਰੰਗ ਨਿਗਾਹ ਕਰਾਉਣਾ ਤੁਹਾਨੂੰ, ਸਪੈਸ਼ਲ ਪੀਸ ਨੇ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਪੈਸ਼ਲ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ ਪਿਓਰ ਕਾਟਨ ਦੇ ਓਰੀਜਨਲ ਮਸਲੀਨ ਦੁਪੱਟੇ ਨਾਲ, super hit article, digital print. ਲਓ ਜੀ, ਕੱਪੜਾ ਇੰਨਾ ਕੁ ਟੌਪ ਦਾ ਨਾ, ਇੰਨੀ ਕੁ ਟੌਪ ਦੀ ਕੁਆਲਿਟੀ ਹੈ, ਸੂਟ ਪਾਓਗੇ ਗਰੰਟੀ ਹੈ ਚਾਰ ਜਣੇ ਪੁੱਛਣਗੇ ਪ੍ਰਿੰਟ ਕਿੱਥੋਂ ਲਿਆ। ਪਹਿਲੀ ਗੱਲ ਤਾਂ ਪ੍ਰਿੰਟ ਨਹੀਂ ਮਿਲਦਾ, ਇਹ ਹੈਗੇ ਨੇ ਖਾਸ ਪ੍ਰਿੰਟ, ਆਮ ਪ੍ਰਿੰਟ ਨਹੀਂ, ਖਾਸ ਪ੍ਰਿੰਟ ਹੋਣਗੇ। ਚੈੱਕ ਕਰੋ, ਥਰਡ ਕਲਰ ਆਏਗਾ ਮਾਊਸ ਕਲਰ, ਕਿੱਡਾ ਪਿਆਰਾ ਕਲਰ ਹੈ। ਲਓ ਜੀ, ਸਪੈਸ਼ਲ ਕਲਰ ਔਰ ਦੁਪੱਟੇ ਮੈਂ ਕਹਿੰਦਾ ਜੀ ਪੂਰਾ ਖੁੱਲਾ ਡੁੱਲਾ ਦੁਪੱਟਾ ਐਨ ਪ੍ਰੋਪਰ ਪਿਓਰ ਓਰੀਜਨਲ ਮਸਲੀਨ ਦਾ। ਜੇ ਪਿਓਰ ਕਹਤਾ ਤਾਂ ਪਿਓਰ ਹੀ ਹੋਊਗਾ ਜੀ, ਗਲਤ ਕੰਮ ਨਹੀਂ। ਲਓ ਜੀ, ਚੈੱਕ ਕਰੋ, ਫੋਰਥ ਕਲਰ ਆਏਗਾ ਬੜਾ ਪਿਆਰਾ carbon black, special colour, carbon black colour ਆਏਗਾ ਇੱਕ ਇਸ ਦੇ ਵਿੱਚ ਜੀ, ਬੜਾ ਪਿਆਰਾ ਕਲਰ ਹੈ। ਫੋਰਥ ਕਲਰ ਆਊਗਾ carbon black, super hit colour. ਔਰ ਪ੍ਰਿੰਟਿੰਗ ਦੇਖੋ ਤੁਸੀਂ, ਕੀ ਬਾਤ ਹੈ, ਸੁਪਰ ਹਿੱਟ ਪ੍ਰਿੰਟ। ਕਿਵੇਂ ਲੱਗਿਆ ਡਿਜ਼ਾਈਨ ਕਮੈਂਟ ਕਰਕੇ ਜਰੂਰ ਦੱਸਿਓ, ਸਪੈਸ਼ਲ ਡਿਜ਼ਾਈਨ ਹੈ। ਲਓ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਤੁਹਾਡੇ ਵਾਸਤੇ ਸਪੈਸ਼ਲ ਜਿਹੜਾ ਲੈ ਕੇ ਆਇਆ ਆਹ ਵਾਲਾ।
ਪ੍ਰਾਈਸ ਦੱਸ ਕੇ ਜਾਊਂਗਾ, ਪ੍ਰਾਈਸ ਵਿਦ ਮੈਂਸ਼ਨ ਕਰਕੇ ਜਾਊਂਗਾ। ਪਿਓਰ ਕਾਟਨ ਦੇ ਬੜੇ ਸੋਹਣੇ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ ਸਪੈਸ਼ਲ। ਆ ਲਓ, ਚੈੱਕ ਕਰੋ, ਡਿਜੀਟਲ ਪ੍ਰਿੰਟ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਸੇਮ। ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਇਹਨਾਂ ਦੀ ਜਿਹੜੀ ਕੁਆਲਿਟੀ ਆ, ਉਹ ਬ੍ਰਾਂਡਡ ਨੇ, ਪ੍ਰੀਮੀਅਮ ਕੁਆਲਿਟੀ ਦੇ ਨੇ। ਆ ਪ੍ਰਗਤੀ ਬ੍ਰਾਂਡ ਹੈ, ਠੀਕ ਹੈ ਜੀ। ਨਾਲ ਦੁਪੱਟਾ ਪਿਓਰ ਮੋਡਾਲ ਦਾ, ਓਰੀਜਨਲ ਮਸਲੀਨ ਦਾ ਦੁਪੱਟਾ ਹੈ। ਸਪੈਸ਼ਲ ਆਰਟੀਕਲ ਰਹੇਗਾ ਸਪੈਸ਼ਲ। ਚੈੱਕ ਕਰੋ, ਦੁਪੱਟਾ ਪੂਰਾ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ, ਡਿਜੀਟਲ ਪ੍ਰਿੰਟ ਦਾ, ਪਿਓਰ ਮਸਲੀਨ ਦਾ, ਪਿਓਰ ਓਰੀਜਨਲ ਮੋਡਾਲ ਦਾ। ਚੈੱਕ ਕਰੋ ਜੀ। ਸੈਕਿੰਡ ਕਲਰ ਇਹਦਾ ਆਏਗਾ ਬੜਾ ਪਿਆਰਾ, ਬਿਲਕੁਲ ਨਵਾਂ ਕਲਰ, ਪੀਕੋਕ ਕਲਰ, ਮੋਰ ਪੰਖੀ ਕਲਰ ਆਏਗਾ ਜੀ। ਸਪੈਸ਼ਲ ਬਿਊਟੀਫੁਲ ਕਲਰ ਜੀ, ਕਿੰਨਾ ਪਿਆਰਾ ਕਲਰ ਹੈ। ਕਲਰ ਦੇਖੋ ਤੁਸੀਂ ਕਿੰਨਾ ਪਿਆਰਾ, ਅਲਟੀਮੇਟ ਕਲਰ ਹੈ ਜੀ, ਅਲਟੀਮੇਟ। ਆ ਹੁੰਦੇ ਆ ਡਿਜ਼ਾਈਨਰ ਪੀਸ। ਚੈੱਕ ਕਰੋ ਜੀ, ਕਿੰਨਾ ਸੋਹਣਾ ਕਲਰ ਹੈ। ਲੋ ਜੀ, ਥਰਡ ਕਲਰ ਆਏਗਾ ਇਸ ਦਾ ਬੜਾ ਪਿਆਰਾ, ਆਹ ਵਾਲਾ ਕਲਰ, ਕਾਰਬਨ ਬਲੈਕ। ਦੁਪੱਟੇ ਦੇਖੋ, ਡਿਜ਼ਾਈਨਿੰਗ ਦੇਖੋ, ਪ੍ਰਿੰਟਿੰਗ ਦੇਖੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਓਰ ਕਾਟਨ, ਪਿਓਰ ਕਾਟਨ, ਕੋਈ ਮਿਕਸ ਨਹੀਂ, ਪਿਓਰ ਕਾਟਨ ਹੋਏਗੀ ਔਰ ਪ੍ਰੀਮੀਅਮ ਕੁਆਲਿਟੀ ਹੋਏਗੀ ਔਰ ਬਿਨਾਂ ਲਾਉਣ ਤੋਂ ਬਣੇਗਾ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ। ਸਪੈਸ਼ਲ ਆਰਟੀਕਲ ਨੇ ਔਰ ਦੁਪੱਟੇ ਪਿਓਰ ਓਰੀਜਨਲ ਮਸਲੀਨ ਦੇ ਨੇ। ਲਓ ਜੀ, ਚੈੱਕ ਕਰੋ, ਬਿਊਟੀਫੁਲ, ਬਿਊਟੀਫੁਲ। ਲਓ ਜੀ, ਇੱਕ ਆਏਗਾ ਗਾਜਰੀ ਕਲਰ, ਅਲਟੀਮੇਟ ਕਲਰ ਹੈ ਜੀ, ਅਲਟੀਮੇਟ ਕਲਰ। ਚੈੱਕ ਕਰੋ, ਇੱਕ ਆਏਗਾ ਗਾਜਰੀ ਕਲਰ। ਆ ਲਓ, ਚੈੱਕ ਕਰੋ, ਸਪੈਸ਼ਲ ਕਲਰ। ਲਓ ਜੀ, ਨੈਕਸਟ ਡਿਜ਼ਾਈਨ ਆਏਗਾ, ਸੁਪਰ ਹਿੱਟ ਡਿਜ਼ਾਈਨ ਇੱਕ ਆ ਵਾਲਾ, ਔਰ ਕਲਰ ਔਰ ਡਿਜ਼ਾਈਨਿੰਗ ਔਰ ਕੁਆਲਿਟੀ ਮੈਂ ਕਹਿੰਦਾ ਜੀ ਸਪੈਸ਼ਲ ਆ, ਸਪੈਸ਼ਲ। ਆ ਲਓ, ਆ ਤਾਂ ਫਰੰਟ ਦੀ ਪ੍ਰਿੰਟਿੰਗ, ਫਲਾਵਰ ਦੇਖੋ ਕਿੰਨਾ ਜੱਚ ਰਿਹਾ ਇਸ ਤੇ, ਪ੍ਰਿੰਟਿੰਗ ਦੇਖੋ। ਆ ਬੈਕ ਤੇ ਪ੍ਰਿੰਟਿੰਗ ਸੇਮ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਹੋਏਗੀ, ਮੈਚਿੰਗ ਬਾਟਮ ਹੋਏਗੀ ਪੂਰੀ ਔਰ ਬਾਜੂ ਤੇ ਵੀ ਡਿਜ਼ਾਈਨ ਪਾਇਆ ਹੋਇਆ ਬੜਾ ਸੋਹਣਾ। Super hit article, colour shade ਚਾਰੇ ਦੇ ਚਾਰੇ ਡਿਫਰੈਂਟ ਕਲਰ ਨੇ ਇਹਦੇ, ਇੰਗਲਿਸ਼ ਕਲਰ ਨੇ। ਆ ਦੇਖੋ, ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਪਿਆਰਾ, ਅਲਟੀਮੇਟ ਦੁਪੱਟਾ ਜੀ, ਕੀ ਬਾਤ ਹੈ, ਬਿਊਟੀਫੁਲ ਦੁਪੱਟਾ। ਮੈਂ ਕਹਿੰਦਾ ਦੁਪੱਟੇ ਖੋਲਣ ਦੀ ਵਾਈਬ ਜਿਹੜੀ ਆਉਂਦੀ ਹੈ ਨਾ ਇਹੋ ਜਿਹੇ ਦੁਪੱਟਿਆਂ ਦੀ, ਕੁਝ ਡਿਫਰੈਂਟ ਹੁੰਦੀ ਹੈ। ਕੀ ਬਾਤ ਹੈ। ਲਓ ਚੈੱਕ ਕਰੋ, ਕਲਰ ਕਿੰਨਾ ਸੋਹਣਾ ਹੈ। ਕਿਉਂਕਿ ਕਸਟਮਰ ਦੀ ਡਿਮਾਂਡ ਜ਼ਿਆਦਾ ਰਹਿੰਦੀ ਹੈ ਇਹਨਾਂ ਚੀਜ਼ਾਂ ਦੀ, ਕਿਉਂਕਿ ਕਾਟਨ ਦੇ ਵਿੱਚ ਸਪੈਸ਼ਲ ਬਿਨਾਂ ਲਾਉਣ ਤੋਂ ਪ੍ਰੀਮੀਅਮ ਕੁਆਲਿਟੀ ਤੇ ਤੁਸੀਂ ਬਾਹਰ ਅੰਦਰ ਵੇਅਰ ਕਰੋ, ਡੇਲੀ ਵੇਅਰ, ਆਫਿਸ ਵੇਅਰ, ਜਿਵੇਂ ਮਰਜ਼ੀ ਪਾਓ। ਜਿਨ੍ਹਾਂ ਨੇ ਵਧੀਆ ਸੂਟ ਪਾਉਣੇ ਆ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਉਹਨਾਂ ਵਾਸਤੇ ਹਮੇਸ਼ਾ ਹੀ ਵਧੀਆ ਆਈਟਮਾਂ ਲੈ ਕੇ ਆਵਾਂਗਾ ਔਰ ਪੀਸ ਇਹੋ ਜਿਹੇ ਲੈ ਕੇ ਆਵਾਂਗਾ ਕਿ ਤੁਹਾਡੇ ਗਵਾਂਢੀ ਤੇ ਤੁਹਾਡੇ ਰਿਸ਼ਤੇਦਾਰ ਪੁੱਛਣਗੇ ਸੂਟ ਕਿੱਥੋਂ ਲਿਆ। ਮੇਰੀ ਗਰੰਟੀ ਹੈ ਇਸ ਗੱਲ ਦੀ, ਨਾ ਪੁੱਛਣ ਤਾਂ ਆਖਿਓ। ਲਓ ਜੀ, special black, carbon black colour ਔਰ ਡਿਜ਼ਾਈਨਿੰਗ ਸ਼ਾਨਦਾਰ ਹੈ ਜੀ, ਸ਼ਾਨਦਾਰ। ਲਓ ਜੀ, ਆ ਲਓ, ਚੈੱਕ ਕਰੋ। ਇੱਕ ਆਏਗਾ ਇਸ ਦੇ ਵਿੱਚ ਬੜਾ ਪਿਆਰਾ ਬਿਊਟੀਫੁਲ ਕਲਰ ਹੈ ਜੀ, ਗ੍ਰੀਨ, ਮਹਿੰਦੀ ਗ੍ਰੀਨ ਕਲਰ, ਅਲਟੀਮੇਟ ਕਲਰ। ਸੋ ਚਾਰ ਰੰਗ ਪੂਰੇ ਇਹਦੇ ਵਿੱਚ ਆ ਗਏ ਜੀ, ਚਾਰ ਨੀਚੇ ਵਾਲੇ ਚ ਆ ਗਏ। ਕਿਵੇਂ ਲੱਗਿਆ ਡਿਜ਼ਾਈਨ, ਕਮੈਂਟ ਕਰਕੇ ਜਰੂਰ ਦੱਸਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਤੁਸੀਂ ਦੇਖ ਰਹੇ ਹੋ ਸਾਡੀ ਵੀਡੀਓ, ਕਮੈਂਟ ਕਰਕੇ ਜਰੂਰ ਦੱਸਣਾ। ਦੁਪੱਟਾ ਦੇਖੋ ਕਿੰਨਾ ਸੋਹਣਾ ਇਹਦਾ। ਲੋ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਸ਼ਾਨਦਾਰ ਡਿਜ਼ਾਈਨ, ਸੁਪਰ ਹਿੱਟ ਡਿਜ਼ਾਈਨ, ਬਿਲਕੁਲ ਲੇਟੈਸਟ ਡਿਜ਼ਾਈਨ, ਅਲਟੀਮੇਟ ਡਿਜ਼ਾਈਨ ਆਏਗਾ ਜੀ। ਬਿਊਟੀਫੁਲ ਡਿਜ਼ਾਈਨਿੰਗ ਹੈ, ਬਿਊਟੀਫੁਲ ਕਲਰ ਕੰਬੀਨੇਸ਼ਨ ਹੈ ਔਰ ਡਿਜ਼ਾਈਨ ਤੇ ਮਾਰੋ ਨਿਗਾਹ, ਮੈਂ ਕਹਿੰਦਾ ਜ਼ਬਰਦਸਤ ਡਿਜ਼ਾਈਨ, ਜ਼ਬਰਦਸਤ। ਲਓ ਜੀ, ਚੈੱਕ ਕਰੋ, ਸਪੈਸ਼ਲ ਪੀਸ ਆਣਗੇ, ਸਪੈਸ਼ਲ ਸਪੈਸ਼ਲ ਪੀਸ ਆਣਗੇ, ਬੜੇ ਪਿਆਰੇ ਨੇ। ਰਾਮਟੈਕਸ ਬੜੇ ਪਿਆਰੇ ਪੀਸ ਨੇ।
ਬੰਦ ਪਿਆ ਉਰੇ।
ਲੈ ਲੈ ਲੈ, ਕੋਈ ਗੱਲ ਨਹੀਂ। ਲਓ ਜੀ, ਸਪੈਸ਼ਲ ਪੀਸ ਆਣਗੇ ਬੜੇ ਪਿਆਰੇ। ਆ ਲਓ, ਦੁਪੱਟਾ ਦੇਖੋ ਤੁਸੀਂ, ਪਹਿਲਾਂ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਔਰ ਕਲਰ ਸ਼ੇਡ ਔਰ ਪ੍ਰਿੰਟਿੰਗ, ਆਏ ਹਾਏ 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 ਹਾਏ, ਜ਼ਬਰਦਸਤ ਆ, ਜ਼ਬਰਦਸਤ। ਲਓ ਜੀ, ਕਲਰ ਸ਼ੇਡ ਤੇ ਮਾਰੋ ਨਿਗਾ। ਜਿਹੜੇ ਡਾਰਕ ਰੰਗ ਪਾਉਣ ਦੇ ਸ਼ੌਕੀਨ ਆ, ਉਹਨਾਂ ਲਈ ਆਹ ਕਲਰ ਬੜੇ ਸੋਹਣੇ ਆ। ਚੈੱਕ ਕਰੋ ਕਲਰ ਔਰ ਕੰਬੀਨੇਸ਼ਨ, ਡਬਲ ਸ਼ੇਡ ਦਾ ਆਰਟੀਕਲ ਜਿਹੜਾ ਬਣਿਆ ਹੋਇਆ ਨਾ, ਪ੍ਰਿੰਟਿੰਗ ਬੜੀ ਪਿਆਰੀ ਹੈ, ਡਬਲ ਸ਼ੇਡ ਦੀ ਪ੍ਰਿੰਟਿੰਗ, ਸੁਪਰ ਹਿੱਟ ਪ੍ਰਿੰਟਿੰਗ ਹੈ। ਦੁਪੱਟਾ ਇਦਾਂ ਹੀ ਆਏਗਾ ਸੇਮ ਇਸੇ ਤਰ੍ਹਾਂ ਡਿਜੀਟਲ ਪ੍ਰਿੰਟ ਦਾ। ਆਏ ਹਾਏ ਹਾਏ, ਕੀ ਬਾਤ ਹੈ। ਸੋ ਸਪੈਸ਼ਲ ਪੀਸ ਆਣਗੇ ਜੀ। ਇੱਕ ਆਏਗਾ ਕਲਰ ਬੜਾ ਪਿਆਰਾ black, beautiful colour, beautiful colour ਜੀ, ਬਿਊਟੀਫੁਲ, ਚੈੱਕ ਕਰੋ। ਔਰ ਕਲਰ ਕੰਬੀਨੇਸ਼ਨ ਦਾ ਬੜਾ ਪਿਆਰਾ ਲੱਗ ਰਿਹਾ ਹੈ। ਬਲੈਕ ਦਾ ਕੰਬੋ ਦੇਖੋ, ਸਭ ਤੋਂ ਜ਼ਿਆਦਾ ਸੋਹਣਾ ਲੱਗ ਰਿਹਾ। ਬਾਕੀ ਆਲਵੇਜ਼ ਕਲਰ ਸਾਰੇ ਸੋਹਣੇ ਨੇ, ਠੀਕ ਹੈ ਜੀ, ਔਰ ਸਾਰੇ ਕਲਰ ਜ਼ਿਆਦਾ ਸਾਰੇ ਸੋਹਣੇ ਨੇ। ਆ ਲਓ, ਬਾਕੀ ਜਿਹੜਾ ਤੁਸੀਂ ਲੈ ਲਿਆ ਉਹ ਜ਼ਿਆਦਾ ਸੋਹਣਾ ਹੋ ਜਾਏਗਾ, ਗੱਲ ਇਹ ਹੈ। ਆ ਚੈੱਕ ਕਰੋ, ਫੋਰਥ ਕਲਰ ਆਏਗਾ ਬੜਾ ਪਿਆਰਾ, ਇਹ ਵੀ ਨਵਾਂ ਰੰਗ ਹੈ, ਅਫਲਾਤੂਨ ਪੈਰਟ ਕਲਰ ਜੀ। ਲਓ ਜੀ, ਸੋ ਕਲਰ ਬੜੇ ਸੋਹਣੇ, ਡਿਜ਼ਾਈਨ ਬੜੇ ਸੋਹਣੇ। ਹੁਣ ਪ੍ਰਾਈਸ ਦੀ ਗੱਲ ਕਰਾਂ ਤਾਂ ਬਿਲਕੁਲ reasonable price. Pure original muslin ਦਾ ਦੁਪੱਟਾ ਜੀ ਇਹ, ਪਿਓਰ ਓਰੀਜਨਲ ਮੋਡਾਲ ਦਾ। ਕੱਲਾ ਦੁਪੱਟਾ ਲੈਣ ਚੱਲ ਜੀਏ ਮਾਰਕੀਟ ਦੇ ਵਿੱਚ ਛੇ ਸੱਤ ਸੌ ਤੋਂ ਪ੍ਰਿੰਟ, ਅੱਠ ਸੌ ਤੋਂ ਪ੍ਰਿੰਟ ਘੱਟ ਦੁਪੱਟਾ ਨਹੀਂ ਮਿਲਦਾ ਪਿਓਰ ਮੋਡਾਲ ਦਾ। ਸੋ ਇਸ ਦਾ ਜਿਹੜਾ ਪ੍ਰਾਈਸ ਰਹੇਗਾ ਜੀ ਤੇਰਾਂ ਸੌ ਪੰਜਾਹ ਰੁਪਏ। ਸੂਟ ਦਾ ਪ੍ਰਾਈਸ ਜਿਹੜਾ ਰਹੇਗਾ ਤੇਰਾਂ ਸੌ ਪੰਜਾਹ ਰੁਪਏ। ਇੱਕ ਡਿਜ਼ਾਈਨ ਆ ਚੈੱਕ ਕਰੋ, ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। Premium quality pure cotton designer print, check ਕਰੋ, ਡਿਜੀਟਲ ਪ੍ਰਿੰਟ ਨਾਲ ਪਿਓਰ ਓਰੀਜਨਲ ਮੋਡਾਲ ਦਾ, ਪਿਓਰ ਓਰੀਜਨਲ ਮਸਲੀਨ ਦਾ ਦੁਪੱਟਾ, ਚੈੱਕ ਕਰੋ ਜੀ, ਬਿਊਟੀਫੁਲ ਪ੍ਰਿੰਟ, ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਚੈੱਕ ਕਰੋ ਇਸ ਦਾ ਸੈਕੰਡ ਕਲਰ ਕਿੰਨਾ ਪਿਆਰਾ, ਕਾਰਬਨ ਕਾਰਬਨ ਗ੍ਰੇ ਜਾਂ ਨਵਾਂ ਜਿਹਾ ਰੰਗ ਹੈ, ਲਵੈਂਡਰ ਜਿਹਾ ਸ਼ੇਡ ਹੈ, ਡਿਫਰੈਂਟ ਜਿਹਾ ਕਲਰ ਹੈ, ਯੂਨੀਕ ਕਲਰ ਹੈ, ਜਿਹਨੂੰ ਆਪਾਂ ਕੁਝ ਅਲੱਗ ਜਿਹਾ ਕਲਰ ਕਹਿ ਸਕਦੇ। ਲਓ ਜੀ, ਅਲਟੀਮੇਟ ਕਲਰ ਹੈ ਜੀ, ਅਲਟੀਮੇਟ। ਲਓ, ਨੈਕਸਟ ਡਿਜ਼ਾਈਨ ਆਏਗਾ ਬੜਾ ਪਿਆਰਾ ਤੇ ਬਿਲਕੁਲ ਨਵਾਂ ਡਿਜ਼ਾਈਨ, ਸਪੈਸ਼ਲ ਬਿਲਕੁਲ ਨਵਾਂ ਡਿਜ਼ਾਈਨ ਲਾਂਚ ਕਰ ਰਹੇ ਹਾਂ ਜੀ, ਚੈੱਕ ਕਰੋ, ਬਿਊਟੀਫੁਲ ਡਿਜ਼ਾਈਨ ਹੈ, ਬਿਊਟੀਫੁਲ ਡਿਜ਼ਾਈਨ ਆਏਗਾ ਜੀ।
ਕਲਰ ਚੈੱਕ ਕਰੋ ਤੁਸੀਂ, ਸਭ ਤੋਂ ਵੱਡੀ ਗੱਲ ਕਲਰ ਦੇਖੋ ਪਹਿਲਾਂ। ਆ ਲਓ, ਇਹ ਆ ਚੈੱਕ ਕਰੋ, ਡਿਜ਼ਾਈਨਿੰਗ ਦੇਖੋ, ਫਰੰਟ ਔਰ ਬੈਕ ਦੀ ਪ੍ਰਿੰਟਿੰਗ ਸੇਮ ਆਏਗੀ ਜੀ। ਅਲਟੀਮੇਟ ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ। ਮੈਚਿੰਗ ਬਾਟਮ ਔਰ ਦੁਪੱਟਾ ਪਿਓਰ ਮਸਲੀਨ ਦਾ। ਕਲਰ ਸ਼ੇਡ ਇਹਦੇ ਵਿੱਚ ਵੀ ਚਾਰ ਆਣਗੇ, ਪੂਰੇ ਚਾਰੇ ਚਾਰੇ ਰੰਗ ਸੋਹਣੇ ਹੋਣਗੇ। ਬਿਊਟੀਫੁਲ ਆਰਟੀਕਲ ਹੈ। ਔਰ ਦੁਪੱਟਾ ਦੇਖੋ, ਕੀ ਬਾਤ ਹੈ ਜੀ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਸੋਹਣੀ ਹੈ। ਮੈਂ ਤਾਂ ਤੁਹਾਡੇ ਨਾਲ ਹੀ ਦੇਖ ਰਿਹਾ ਪੀਸ ਇਹ, ਮੈਨੂੰ ਨਹੀਂ ਪਤਾ ਸੀ ਇਹਦੇ ਦੁਪੱਟਾ ਇਹੋ ਜਿਹਾ ਨਿਕਲੇਗਾ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਤੁਸੀਂ ਕਿੰਨੀ ਪਿਆਰੀ ਹੈ। ਇਹ ਪ੍ਰਿੰਟ ਜਲਦੀ ਜਲਦੀ ਮਿਲਦੇ ਨਹੀਂ, ਔਰ ਦੁਪੱਟੇ ਤੇ ਪ੍ਰਿੰਟ ਹੀ ਇੰਨਾ ਸ਼ਾਨਦਾਰ ਕਰਿਆ ਹੋਇਆ, ਦੁਪੱਟੇ ਨਾਲ ਦੁੱਗਣਾ ਰੋਅਬ ਪਏਗਾ ਸੂਟ ਦਾ। ਲਓ ਜੀ, ਕਲਰ ਚੈੱਕ ਕਰੋ, ਕਿੱਡਾ ਪਿਆਰਾ ਕਲਰ ਹੈ। ਸਰਦਾਰੀ ਰੰਗ ਹੈ, ਸਰਦਾਰੀ, ਬਿਲਕੁਲ ਸਰਦਾਰੀ ਕਲਰ। ਜਿਹੜੇ ਲਾਈਟ ਕਲਰ ਪਾਉਣ ਦੇ ਸ਼ੌਕੀਨ ਨੇ ਨਾ, ਵੀ ਜਿਨ੍ਹਾਂ ਨੇ ਸੋਬਰ ਰੰਗ ਪਾਣੇ ਨੇ, ਤਾਂ ਸਪੈਸ਼ਲ ਕਲਰ ਨੇ। ਤੁਸੀਂ ਜਿੱਥੇ ਮਰਜ਼ੀ ਪਾ ਸਕਦੇ ਹੋ, ਮਾੜੇ ਚੰਗੇ ਜਿੱਥੇ ਮਰਜ਼ੀ ਪਾ ਸਕਦੇ ਹੋ, ਸੁੱਖ ਦੁੱਖ ਚ ਜਿੱਥੇ ਮਰਜ਼ੀ ਵੇਅਰ ਕਰ ਸਕਦੇ ਹੋ ਇਹ ਆਈਟਮ। ਇਹੋ ਜਿਹੀ ਆਈਟਮ ਹੈ। ਲਓ ਜੀ, ਚੈੱਕ ਕਰੋ, ਚੈੱਕ ਕਰੋ ਥਰਡ ਕਲਰ ਇਹਦਾ, ਕਿੰਨਾ ਪਿਆਰਾ ਕਲਰ ਹੈ। ਕਲਰ ਔਰ ਡਿਜ਼ਾਈਨਿੰਗ ਸਭ ਬੈਸਟ ਹੈ ਜੀ, ਕਿਉਂਕਿ ਇਹ ਲੌਂਗ ਵੀਡੀਓ ਮੈਂ ਤਾਂ ਬਣਾਉਣਾ ਹੁੰਨਾ ਕਿ ਤੁਹਾਡੇ ਲਈ ਪ੍ਰੋਪਰ ਵੈਰਾਈਟੀ ਤੁਹਾਨੂੰ ਪਤਾ ਚੱਲੇ ਕਿ ਕੀ ਆ ਰਿਹਾ ਮਾਰਕੀਟ ਦੇ ਵਿੱਚ, ਕੀ ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ ਸਪੈਸ਼ਲ। ਲਓ ਜੀ, ਲਾਸਟ ਵਾਲਾ ਕਲਰ ਆਏਗਾ, ਬੜਾ ਪਿਆਰਾ ਨਵਾਂ ਰੰਗ ਆ ਵੀ, ਪਿਆਜੀ ਜਿਹਾ ਕਲਰ ਹੈ, ਪਿੰਕ ਪਿਆਜੀ ਆ, light onion colour, special colour ਹੈ, ਸਪੈਸ਼ਲ। ਦੁਪੱਟਾ ਦੇਖੋ ਜੀ, ਤੁਸੀਂ ਦੁਪੱਟੇ ਦੇਖੀ ਚੱਲੋ ਬਸ ਇਹਨਾਂ ਦੇ, ਆਹ ਦੁਪੱਟੇ ਹੀ ਬੜੇ ਸੋਹਣੇ ਆ ਇਹਨਾਂ ਦੇ। ਲਓ ਜੀ, ਨੈਕਸਟ ਡਿਜ਼ਾਈਨ ਆਏਗਾ, ਬੜਾ ਪਿਆਰਾ design, beautiful design, digital print ਦੇ ਨਾਲ, ਪਿਓਰ ਕਾਟਨ ਦਾ special summer special cotton ਦੇ ਵਿੱਚ ਪਿਓਰ ਓਰੀਜਨਲ ਮਸਲੀਨ ਦੁਪੱਟੇ ਨਾਲ ਸੂਟ ਲੈ। ਆਏ ਹਾਏ ਹਾਏ, ਇਹਦੀ ਪ੍ਰਿੰਟਿੰਗ ਚੈੱਕ ਕਰੋ, ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਇਹਦਾ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ। ਪ੍ਰਿੰਟਿੰਗ ਦੇਖੋ ਜੀ ਦੁਪੱਟੇ ਦੀ, ਜ਼ਬਰਦਸਤ ਪ੍ਰਿੰਟਿੰਗ। ਲਓ ਜੀ, ਇੱਕ ਆਏਗਾ ਇਸ ਵਿੱਚ ਬੜਾ ਪਿਆਰਾ ਲੈਮਨ ਕਲਰ। ਲਓ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ। ਇੱਕ ਆਏਗਾ ਲੈਮਨ, ਬਿਊਟੀਫੁਲ ਕਲਰ ਹੈ, ਬਿਊਟੀਫੁਲ ਸਪੈਸ਼ਲ ਕਲਰ। ਆ ਲਓ, ਇੱਕ ਆਏਗਾ ਇਹਦੇ ਵਿੱਚ ਬੜਾ ਪਿਆਰਾ ਗਾਜਰੀ ਪਿੰਕ, ਨਾਲੇ ਪਤਾ ਤੁਹਾਨੂੰ ਵੀ ਵੀਡੀਓ ਬਣਦੀ ਹੈ, ਪੈਪਸੀ ਰੱਖ।
ਹਾਂਜੀ, ਸਤਿ ਸ੍ਰੀ ਅਕਾਲ। ਮੈਨੂੰ ਵੀ ਪਤਾ ਤੂੰ ਬਾਬੜਾ ਜੀ ਨਹੀਂ।
ਇੱਕ ਆਏਗਾ ਸਪੈਸ਼ਲ ਗਾਜਰੀ ਪਿੰਕ, ਦੁਪੱਟੇ ਦੇਖੋ ਜੀ, ਪ੍ਰਿੰਟਿੰਗ ਇੰਨੀ ਸੋਹਣੀ ਹੈ। ਇੱਕ ਆਊਗਾ ਇਹਦੇ ਵਿੱਚ ਸਰਦਾਰੀ ਰੰਗ, ਲਾਈਟ ਸਕਿਨ ਗ੍ਰੇ ਦਾ ਕਲਰ, ਆ ਵੀ ਨਵਾਂ ਰੰਗ ਹੈ ਜੀ। ਲਓ ਜੀ, ਸਪੈਸ਼ਲ ਕਲਰ ਆਣਗੇ, ਸਪੈਸ਼ਲ ਬਿਊਟੀਫੁਲ ਕਲਰ। ਆ ਲਓ, ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਲਾਸਟ ਵਾਲਾ ਡਿਜ਼ਾਈਨ ਲੈ ਕੇ ਆਇਆ ਮੈਂ ਆਹ ਵਾਲਾ। ਆਹ ਵੀ ਡਿਜ਼ਾਈਨ ਬੜਾ ਪਿਆਰਾ, ਇਹਦਾ ਡਿਜ਼ਾਈਨ ਬੜਾ ਸੋਹਣਾ ਬਣਿਆ ਹੋਇਆ। ਸੋ ਚੈੱਕ ਕਰੋ। ਅਗਰ ਸੂਟ ਸੋਹਣੇ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। ਸੋ ਬੜੇ ਪਿਆਰੇ ਸੂਟ ਲੈ ਕੇ ਆਇਆ ਤੁਹਾਡੇ ਵਾਸਤੇ। ਚੈੱਕ ਕਰੋ ਦੁਪੱਟੇ ਦੀ ਪ੍ਰਿੰਟਿੰਗ, ਚੈੱਕ ਕਰੋ ਸ਼ਰਟ ਦੀ ਪ੍ਰਿੰਟਿੰਗ। ਤਿੰਨ ਰੰਗ ਆਣਗੇ, ਤਿੰਨ ਰੰਗ ਸੋਹਣੇ ਨੇ ਜੀ, ਅਲਟੀਮੇਟ ਕਲਰ ਨੇ, ਬੜੇ ਸੋਹਣੇ ਕਲਰ ਨੇ, ਚੈੱਕ ਕਰੋ। ਇੱਕ ਆਏਗਾ ਇਸ ਦੇ ਵਿੱਚ ਪਿਸਤਾ ਗ੍ਰੀਨ ਕਲਰ। ਦੇਖੋ ਜੀ, ਕਿੰਨਾ ਜ਼ਬਰਦਸਤ ਕਲਰ ਹੈ। ਜਿੱਦਾਂ ਮੈਂ ਖੋਲ ਰਿਹਾ ਨਾ ਸੂਟ ਜਿੰਨੀ ਸਪੀਡ ਦੇ ਵਿੱਚ, ਐਨੀ ਸਪੀਡ 'ਚ ਆਈਟਮ ਸੇਲ ਹੁੰਦੀ ਆ ਆਹ ਵਾਲੀ, ਕਿਉਂਕਿ ਆਈਟਮਾਂ ਰੇਅਰ ਨੇ। ਮਾਰਕੀਟ ਦੇ ਵਿੱਚ ਕਸਟਮਰ ਜਾਂਦਾ ਤਾਂ ਪੰਦਰਾਂ ਸੌ ਰੁਪਏ ਅਗਲਾ ਮੰਗਦਾ, ਸੋਲਾਂ ਸੌ ਰੁਪਏ ਮੰਗਦਾ, ਪਰ ਆਪਣਾ ਰੇਟ ਤੇਰਾਂ ਸੌ ਪੰਜਾਹ ਰੁਪਏ ਪਏਗਾ। ਪਿਓਰ ਕਾਟਨ, ਨਾਲੇ ਘਰੇ ਬੈਠੇ ਮੰਗਾਓ ਜਿਵੇਂ ਮਰਜ਼ੀ। ਨਾਲੇ ਲੇਟੈਸਟ ਟ੍ਰੈਂਡਿੰਗ ਡਿਜ਼ਾਈਨ ਦਿਖਾਵਾਂਗੇ ਸਪੈਸ਼ਲ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਤੇਰਾਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਜਿਹੜਾ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਹੋ। ਫਲੈਟ ਰੇਟ ਸਾਰੇ ਸਾਢੇ ਤੇਰਾਂ ਸੌ। ਸੋ ਅਗਰ ਕੋਈ ਵੀ ਆਰਡਰ ਕਰਨਾ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਹੋਏ ਨੇ ਦੋਨੋਂ, ਤੁਸੀਂ ਆਪਣਾ ਆਰਡਰ ਕਰੋ ਫਟਾਫਟ WhatsApp ਤੇ। ਅਗਰ ਐਦਾਂ ਦੀ ਹੋਰ ਸੋਹਣੀ ਵੈਰਾਈਟੀ ਬਾਈ ਕਰਨ ਲਈ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਲਈ ਐਡਰੈਸ ਹੈਗਾ ਜੀ Amritsariya mal Jain ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Thank you so much.